ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਕਿ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ। ਪਿੰਡਾਂ ਦੇ ਵਿੱਚੋਂ ਪਿੰਡ ਦੀ ਟੀਮ ਪਿੰਡ ਦਿਖਾਉਣ ਦੀ ਲੜੀ ਦੇ ਤਹਿਤ ਅੱਜ ਪਹੁੰਚ ਚੁੱਕੀ ਆ ਜੀ ਮੋਗੇ ਜ਼ਿਲ੍ਹੇ ਦੇ ਪਿੰਡ ਡਾਲੇ। ਪਿੰਡ ਡਾਲਾ, ਜਿਹੜਾ ਕਿ ਮੋਗੇ ਤੋਂ ਬਰਨਾਲੇ ਰੋਡ ਦੇ ਉੱਪਰ ਸਥਿਤ ਆ। ਅੱਜ ਅਸੀਂ ਪਹੁੰਚ ਚੁੱਕੇ ਹਾਂ ਪਿੰਡ ਡਾਲੇ। ਤੁਹਾਨੂੰ ਕਰਵਾਵਾਂਗੇ ਸੈਰ ਡਾਲੇ ਪਿੰਡ ਦੀਆਂ ਗਲੀਆਂ ਦੀ ਤੇ ਸੜਕਾਂ ਦੀ ਤੇ ਡਾਲੇ ਪਿੰਡ ਦੀਆਂ ਸੱਥਾਂ ਦੀ। ਤੁਸੀਂ ਸਾਡੇ ਨਾਲ ਵੀਡੀਓ ਦੇ ਵਿੱਚ ਬਣੇ ਰਹੋ। ਲੈ ਚੱਲਦੇ ਹਾਂ ਜੀ ਤੁਹਾਨੂੰ ਪਿੰਡ ਡਾਲੇ। ਤੁਸੀਂ ਝਾਤ ਮਾਰ ਸਕਦੇ ਆ, ਮੇਨ ਰੋਡ ਦੇ ਉੱਪਰ ਬਿਲਕੁਲ ਪਿੰਡ ਲੱਗਦਾ, ਪਿੰਡ ਡਾਲਾ। ਇੰਟਰਲੌਕ ਦੇ ਨਾਲ ਗਲੀਆਂ ਪੱਕੀਆਂ, ਸੜਕਾਂ ਪੱਕੀਆਂ ਤੇ ਪੱਕੀਆਂ ਨਾਲੀਆਂ। ਪਿੰਡ ਦੇ ਵਿੱਚ ਸਫਾਈ ਦਾ ਪੂਰਾ ਪ੍ਰਬੰਧ, ਬਹੁਤ ਹੀ ਸੋਹਣਾ ਪਿੰਡ ਤੁਸੀਂ ਦੇਖ ਸਕਦੇ ਆ। ਤੇ ਪਿੰਡ ਦੇ ਵਿੱਚ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਤੇ ਪਿੰਡ ਦੇ ਵਿੱਚ ਬੱਚਿਆਂ ਦੀ ਪੜ੍ਹਾਈ ਦੇ ਲਈ ਬਹੁਤ ਸੋਹਣੇ ਸਕੂਲ ਬਣੇ ਆ। ਤੁਸੀਂ ਦੇਖ ਸਕਦੇ ਆ, ਕੰਧਾਂ ਦੇ ਉੱਤੇ ਤਸਵੀਰਾਂ ਬਣੀਆਂ, ਜੋ ਕਿ ਪਿੰਡ ਨੂੰ ਬਹੁਤ ਸੋਹਣਾ ਦ੍ਰਿਸ਼ ਪੇਸ਼ ਕੀਤਾ ਪਿੰਡ ਦੇ ਵਿੱਚ, ਤੇ ਪਿੰਡ ਨੂੰ ਸੋਹਣਾ ਬਣਾਉਣ ਦੇ ਵਿੱਚ ਪੂਰਾ ਯੋਗਦਾਨ ਇਹਨਾਂ ਤਸਵੀਰਾਂ ਦਾ। ਬਹੁਤ ਸੋਹਣੇ ਦਰੱਖਤ ਘਰਾਂ ਦੇ ਬਾਹਰਲੇ ਪਾਸੇ ਲੱਗੇ ਨੇ ਤੇ ਗਲੀਆਂ, ਨਾਲੀਆਂ, ਸੜਕਾਂ ਪੱਕੀਆਂ ਨੇ ਪਿੰਡ ਡਾਲੇ ਦੀਆਂ। ਤੁਸੀਂ ਦੇਖ ਸਕਦੇ ਆ, ਪਿੰਡ ਤੁਹਾਡੇ ਸਾਹਮਣੇ ਅੱਜ ਅਸੀਂ ਲੈ ਕੇ ਆਏ ਹਾਂ ਜੀ ਪਿੰਡ ਡਾਲਾ। ਸਾਡਾ ਇਹੀ ਮਕਸਦ ਆ ਕਿ ਅਸੀਂ ਹਰ ਰੋਜ਼ ਇੱਕ ਨਵੇਂ ਪਿੰਡ ਦੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਈਏ, ਤਾਂ ਜੋ ਜਿੰਨੇ ਵੀ ਵੀਰ NRI ਭਰਾ ਬਾਹਰ ਦੇਸ਼ਾਂ ਦੇ ਵਿੱਚ ਵੱਸਦੇ ਆ, ਉਹ ਸਾਡੀ ਵੀਡੀਓ ਦੇ ਜ਼ਰੀਏ ਆਪਣੇ ਪਿੰਡਾਂ ਦੇ ਨਾਲ ਜੁੜੇ ਰਹਿਣ, ਤਾਂ ਜੋ ਆਪਣੇ ਸੱਭਿਆਚਾਰ ਨੂੰ ਦੇਖ ਸਕਣ। ਤੇ ਸਾਡੀ ਵੀ ਇਹ ਕੋਸ਼ਿਸ਼ ਆ ਕਿ ਅਸੀਂ ਆਪਣੇ ਸੱਭਿਆਚਾਰ ਨੂੰ ਤੇ ਆਪਣੇ ਪੰਜਾਬ ਦੇ ਪਿੰਡਾਂ ਨੂੰ ਤੁਹਾਡੇ ਤੱਕ ਲੈ ਕੇ ਆਈਏ, ਤੇ ਤੁਸੀਂ ਬਾਹਰ ਬੈਠੇ ਸਾਰੇ NRI ਵੀਰ ਆਪੋ ਆਪਣੇ ਪਿੰਡਾਂ ਦੇ ਨਾਲ ਜੁੜੇ ਰਹਿਣ, ਆਪੋ ਆਪਣੇ ਪਿੰਡਾਂ ਨੂੰ ਦੇਖ ਸਕਣ ਜਦੋਂ ਵੀ ਉਹਨਾਂ ਦਾ ਮਨ ਕਰੇ। ਸਾਡਾ ਇਹ ਉਪਰਾਲਾ ਤੁਹਾਨੂੰ ਕਿਵੇਂ ਲੱਗਾ, ਸਾਨੂੰ ਜ਼ਰੂਰ ਦੱਸਿਆ ਕਰੋ। ਹਾਲ ਦੀ ਘੜੀ ਅਸੀਂ ਛੋਟੀਆਂ ਛੋਟੀਆਂ ਸ਼ਾਰਟ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਆਉਂਦੇ ਹਾਂ। ਬਸ ਸਾਡਾ ਚੈਨਲ ਜਿਸ ਟਾਈਮ ਪੂਰਾ ਗਰੋਥ ਕਰ ਗਿਆ ਤਾਂ ਅਸੀਂ ਵੱਡੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਆਇਆ ਕਰਾਂਗੇ। ਇੱਕ ਵੱਡੀ ਵੀਡੀਓ ਤੇ ਪਿੰਡ ਦੀ ਪੂਰੀ ਜਾਣਕਾਰੀ ਲੈ ਕੇ ਤੁਹਾਡੇ ਸਾਹਮਣੇ ਪੇਸ਼ ਕਰਿਆ ਕਰਾਂਗੇ ਜੀ, ਹਰ ਇੱਕ ਪਿੰਡ ਦੀ ਪੂਰੀ ਵੀਡੀਓ। ਜੇਕਰ ਤੁਸੀਂ ਖੁਦ ਵੀ ਆਪਣੇ ਪਿੰਡ ਦੀ ਵੀਡੀਓ ਸ਼ੂਟ ਕਰਾਉਣਾ ਚਾਹੁੰਦੇ ਆ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਆ। ਸਾਡੀ ਟੀਮ ਤੁਹਾਡੇ ਪਿੰਡ ਆ ਕੇ ਤੁਹਾਡੇ ਪਿੰਡ ਦੀ ਪੂਰੀ ਵੀਡੀਓ ਸ਼ੂਟ ਕਰਕੇ ਉਹਨੂੰ ਸਾਡੇ YouTube channel 'ਤੇ ਪਾਇਆ ਜਾਊ, ਸਾਡੇ Facebook page 'ਤੇ ਪਾਇਆ ਜਾਊ, Instagram 'ਤੇ ਪਾਇਆ ਜਾਊ ਤੇ ਬਾਹਰ ਵਸਦੇ ਵੀਰ TikTok 'ਤੇ ਵੀ ਇਹ ਸਾਡੀਆਂ ਵੀਡੀਓ ਦੇਖ ਸਕਦੇ ਆ।
ਚਾਰ ਪਲੇਟਫਾਰਮਾਂ ਦੇ ਉੱਪਰ ਤੁਹਾਨੂੰ ਤੁਹਾਡੇ ਪਿੰਡ ਦੀਆਂ ਵੀਡੀਓ ਦੇਖਣ ਨੂੰ ਮਿਲਣਗੀਆਂ। ਤੁਸੀਂ ਕਦੇ ਵੀ, ਜਦ ਵੀ ਤੁਹਾਡਾ ਮਨ ਕਰੇ ਤਾਂ ਸਾਡੀ ਟੀਮ ਦੇ ਨਾਲ ਸੰਪਰਕ ਕਰਕੇ ਆਪਣੇ ਪਿੰਡ ਦੀ ਫੁੱਲ ਵੀਡੀਓ ਸ਼ੂਟ ਕਰਵਾ ਸਕਦੇ ਆ, ਆਪਣੇ ਪਿੰਡ ਦੀ ਜਾਣਕਾਰੀ ਦੇ ਸਕਦੇ ਆ, ਤਾਂ ਜੋ ਅਸੀਂ ਤੁਹਾਡੇ ਪਿੰਡ ਨੂੰ ਵਰਲਡ ਪੱਧਰ ਦੇ ਉੱਤੇ ਲੈ ਕੇ ਜਾਈਏ। ਜਦ ਵੀ ਤੁਹਾਡਾ ਮਨ ਕਰੇ, ਤੁਸੀਂ ਨੈੱਟ ਦੇ ਉੱਪਰ ਪਿੰਡਾਂ ਦੇ ਵਿੱਚੋਂ ਪਿੰਡ ਸਰਚ ਮਾਰ ਕੇ ਆਪਣਾ ਪਿੰਡ ਦੇਖ ਸਕੋ। ਤੇ ਨਾਲ ਹੀ ਜਿਹੜੀ ਨਵੀਂ ਪੀੜ੍ਹੀ, ਜੋ ਸਾਡੇ ਤੋਂ ਬਾਅਦ NRI ਵੀਰ, ਛੋਟੇ ਭਰਾ ਵਿਦੇਸ਼ਾਂ ਦੇ ਵਿੱਚ ਵੱਸਦੇ ਆ, ਜਿਨ੍ਹਾਂ ਨੇ ਆਪਣੇ ਪਿੰਡ ਨਹੀਂ ਦੇਖੇ, ਉਹ ਵੀ ਉੱਥੇ ਬੈਠੇ ਆਪਣੇ ਪਿੰਡਾਂ ਨੂੰ ਦੇਖ ਸਕਣ। ਤੁਸੀਂ ਦੇਖ ਸਕਦੇ ਆ ਪਿੰਡ ਦੇ ਵਿੱਚ ਵਾਟਰ ਵਰਕਸ ਵੀ ਬਣਿਆ ਹੋਇਆ। ਬਹੁਤ ਸੋਹਣਾ ਪਿੰਡ, ਛੋਟਾ ਜਿਹਾ ਪਿੰਡ, ਪਿੰਡ ਡਾਲਾ। ਬਹੁਤ ਸੋਹਣੇ ਸਕੂਲ ਬਣੇ ਆ ਤੇ ਸਕੂਲ ਦੀਆਂ ਦੀਵਾਰਾਂ ਦੇ ਉੱਪਰ ਤਸਵੀਰਾਂ ਬਣਾਈਆਂ ਗਈਆਂ ਬਹੁਤ ਸੋਹਣੀਆਂ, ਜੋ ਪਿੰਡ ਨੂੰ ਚਾਰ ਚੰਨ ਲਾ ਰਹੀਆਂ। ਤੇ ਗਲੀਆਂ ਨਾਲੀਆਂ ਪੱਕੀਆਂ, ਸੜਕਾਂ ਪੱਕੀਆਂ। ਸਭ ਤੋਂ ਵੱਡੀ ਗੱਲ ਕਿ ਮੇਨ ਰੋਡ ਦੇ ਉੱਤੇ ਲੱਗਦਾ ਇਹ ਪਿੰਡ, ਪਿੰਡ ਡਾਲਾ। ਤੁਸੀਂ ਸਾਨੂੰ ਜ਼ਰੂਰ ਦੱਸਿਆ ਕਰੋ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ, ਤਾਂ ਜੋ ਸਾਡੀ ਵੀਡੀਓ ਹੋਰ ਭੈਣ ਭਰਾਵਾਂ ਤੱਕ ਵੀ ਪਹੁੰਚ ਸਕੇ ਤੇ ਉਹ ਬਾਹਰ ਬੈਠੇ ਆਪੋ ਆਪਣੇ ਪਿੰਡਾਂ ਨੂੰ ਦੇਖ ਸਕਣ। ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ ਅਸੀਂ ਹਰ ਰੋਜ਼ ਤੁਹਾਡੇ ਸਾਹਮਣੇ ਇੱਕ ਨਵੇਂ ਪਿੰਡ ਦੀ ਵੀਡੀਓ ਲੈ ਕੇ ਜ਼ਰੂਰ ਆਇਆ ਕਰਾਂਗੇ। ਤੁਸੀਂ ਸਾਡਾ ਸਾਥ ਦਿਓ, ਸਾਡੀ ਸਪੋਰਟ ਕਰੋ, ਸਾਡੇ ਚੈਨਲ ਨੂੰ ਗਰੋਥ ਕਰਾਉਣ ਦੇ ਵਿੱਚ ਸਾਡੀ ਮਦਦ ਕਰੋ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ, ਕਮੈਂਟ ਕਰੋ ਤੇ ਲਾਈਕ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਆਪਣੇ ਦੋਸਤਾਂ ਮਿੱਤਰਾਂ ਤੋਂ ਵੀ ਸਬਸਕ੍ਰਾਈਬ ਕਰਾਓ। ਫਿਰ ਅਸੀਂ ਵੱਡੀਆਂ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਆਇਆ ਕਰਾਂਗੇ ਜੀ। ਇਸੇ ਲੜੀ ਦੇ ਤਹਿਤ ਅਸੀਂ ਤੁਹਾਨੂੰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਵਿੱਚ ਇੱਕ ਨਵੇਂ ਪਿੰਡ ਨੂੰ ਲੈ ਕੇ। ਬਸ ਸਾਡੇ ਨਾਲ ਬਣੇ ਰਹੋ, ਸਾਡੇ ਚੈਨਲ ਨਾਲ ਬਣੇ ਰਹੋ ਤੇ ਵੱਧ ਤੋਂ ਵੱਧ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ ਇੱਕ ਨਵੀਂ ਵੀਡੀਓ ਦੇ ਨਾਲ ਤੁਹਾਡੇ ਸਾਹਮਣੇ ਆਵਾਂਗੇ। ਤੁਸੀਂ ਦੇਖ ਸਕਦੇ ਆ ਮੇਨ ਰੋਡ ਜੋ ਕਿ ਮੋਗੇ ਨੂੰ ਜਾਂਦਾ ਤੇ ਮੋਗੇ ਤੋਂ ਬਰਨਾਲੇ ਨੂੰ ਜਾਂਦਾ। ਬਰਨਾਲੇ ਰੋਡ ਦੇ ਉੱਪਰ ਸਥਿਤ ਇਹ ਪਿੰਡ ਡਾਲਾ, ਜਿਹਦੇ ਉੱਪਰ ਤੁਸੀਂ ਝਾਤ ਮਾਰੀ। ਤੇ ਹੁਣ ਦਿਓ ਸਾਨੂੰ ਇਜਾਜ਼ਤ, ਮਿਲਾਂਗੇ ਜੀ ਇੱਕ ਨਵੀਂ ਵੀਡੀਓ ਦੇ ਵਿੱਚ, ਇੱਕ ਨਵੇਂ ਪਿੰਡ ਦੇ ਵਿੱਚ ਤੁਹਾਡੇ ਸਾਹਮਣੇ, ਤੁਹਾਡੇ ਰੂਬਰੂ ਹੋਵਾਂਗੇ ਇੱਕ ਨਵੇਂ ਪਿੰਡ ਨੂੰ ਲੈ ਕੇ, ਇੱਕ ਨਵੀਂ ਵੀਡੀਓ ਨੂੰ ਲੈ ਕੇ। ਸਾਨੂੰ ਲਾਈਕ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਕਰਿਓ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਸਾਨੂੰ ਇੱਕ ਛੋਟਾ ਜਿਹਾ ਕਮੈਂਟ ਕਰਕੇ ਜ਼ਰੂਰ।